ਦੋਸਤੋ, ਗੁਰੂ ਰੰਧਾਵੇ ਦੀ ਫੀਲਡਿੰਗ ਸੈੱਟ ਕਰਤੀ। ਕਹਿੰਦਾ ਸੀ ਨਾ ਆਉਣਾ ਜਿਹਨੇ ਆਜੋ ਬਰਾਬਰ 27 ਨਵੰਬਰ। ਹਾਲੇ ਤਾਂ ਦੋਸਤੋ ਟੀਜ਼ਰ ਹੀ ਆ। ਅਤੇ ਫਿਰ ਇੱਕ ਗੱਲ ਆ ਕਮਾਲ ਦੀ ਦੋਸਤੋ ਟੀਜ਼ਰ ਦੀ। ਕੱਲ੍ਹ ਰਾਤੀ ਸਟੋਰੀ ਪਾਈ, ਲਿਖਿਆ ਵੀ ਟੀਜ਼ਰ ਟਮੋਰੋ, ਵੀ ਕੱਲ੍ਹ ਨੂੰ ਆ ਰਿਹਾ ਹੈ, ਤੇ ਗੁਰੂ ਰੰਧਾਵਾ ਨੇ ਲਿਖਿਆ Shkini 11 AM tomorrow, ਮਤਲਬ ਕੱਲ੍ਹ ਨੂੰ ਸਵੇਰੇ 11 ਵਜੇ ਆ ਜਾਵੇਗਾ। ਫਿਰ ਇਹੋ ਜਿਹੀ ਫੀਲਡਿੰਗ ਸੈੱਟ ਕੀਤੀ ਆ। ਆ ਦੇਖੋ, ਸਿੱਧੂ ਮੂਸੇਵਾਲੇ ਦਾ ਜਿਹੜਾ ਟੀਜ਼ਰ ਆ ਨਾ, ਉਹ ਵੀ 11 ਵਜੇ ਹੀ ਬਰਾਬਰ ਸਿੱਟ ਰਿਹਾ ਹੈ। ਇਸ ਨੂੰ ਕਹਿੰਦੇ ਨੇ ਜੁਰਤ ਤੇ ਚੈਲੰਜ ਨੂੰ ਅਸੈਪਟ ਕਰਨਾ। ਦਮ ਸੀ ਗਾਣਾ 30 ਤਰੀਕ ਨੂੰ ਸਿੱਟਦਾ ਸਿੱਧੂ ਦੇ ਬਰਾਬਰ, 27 ਨੂੰ ਪਹਿਲਾਂ ਕਿਉਂ ਸਿੱਟ ਰਿਹਾ? ਉਹ ਤਾਂ ਫਿਰ ਸਿੱਧੂ ਦੇ ਫਿਰ ਉਹ ਟੀਜ਼ਰ ਪਾ ਕੇ 27 ਤਰੀਕ ਨੂੰ ਦਿਖਾਤਾ ਵੀ ਹਾਂ ਜੁਰਤ ਆ ਜੁਰਤ। ਇਹ ਦੇਖੋ, ਤੁਸੀਂ ਦੇਖ ਸਕਦੇ ਹੋ premiere in 5 hours 27 November at 11। ਤਾਂ ਇਹ ਆ ਦੋਸਤੋ ਰੁਤਬਾ, ਚਾਰੇ ਪਾਸਿਓਂ ਫੀਲਡਿੰਗ ਸੈੱਟ ਕਰ ਰੱਖੀ ਆ।